ਲੋ ਜੀ, ਧਮਾਕੇ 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 ਫਾਜ਼ਿਲਕਾ ਸ਼ਹਿਰ ਦੇ ਵਿੱਚ ਰਾਤੀ ਇੱਕ ਹੋਰ ਧਮਾਕਾ ਪੈ ਗਿਆ। ਰਾਤ ਨੂੰ ਹਰਬੰਸ ਲਾਟਰੀ ਵਾਲਿਆਂ ਨੇ ਇੱਕ ਹੋਰ ਪ੍ਰਾਈਜ਼ ਨਿਕਾਲਤਾ ਹੈ ਪੰਤਾਲੀ ਹਜ਼ਾਰ ਰੁਪਏ।
ਓਏ ਟਿਕਟ ਕਿੱਥੇ ਆ? ਮੈਂ ਕਿ ਤੈਨੂੰ ਪਤਾ ਹੀ ਤੈਨੂੰ ਟਿਕਟ ਦੇ।
ਪਹਿਲਾਂ ਪੰਜ ਹਜ਼ਾਰ ਰੁਪਏ, ਫਿਰ ਪੰਤਾਲੀ ਹਜ਼ਾਰ ਰੁਪਏ ਦਾ ਇਨਾਮ ਨਿਕਲਿਆ ਹੈ।
ਓ ਯਾਰ, ਪੰਤਾਲੀ ਹਜ਼ਾਰ ਵਾਲੀ ਟਿਕਟ ਤਾਂ ਵੇਖ ਕਿੱਥੇ ਆ?
ਹਰਬੰਸ ਲਾਟਰੀ ਵਾਲਿਆਂ ਨੇ ਧਮਾਕੇ ਧਮਾਕੇ ਪਾਤੇ ਨੇ। ਚਲਦੇ ਯਾਰ। ਹਾਂਜੀ ਵੀਰੇ, ਕੀ ਹਾਲ ਚਾਲ ਨੇ?
ਵਧੀਆ ਸਰ, ਟਿਕਟ ਵੇਖ ਯਾਰ।
ਕੀ ਹੋ ਗਿਆ? ਇੱਕ ਮਿੰਟ ਬੰਦ ਕਰੀ। ਗੱਲਬਾਤ ਹੋਰ ਭਾਜੀ, ਠੀਕ ਠਾਕ ਜੇ?
ਅੱਜ ਨਹੀਂ ਆ ਚੱਲਿਆ ਕਰਦੇ। ਹਾਂਜੀ ਸਰ, ਵਧੀਆ ਜੀ।
ਹੁਣ ਕਿਹੜੇ ਧਮਾਕੇ ਪਾਤੇ? ਧਮਾਕੇ ਧਮਾਕੇ ਪਾਈ ਇਹਨੇ ਫਾਜ਼ਿਲਕਾ ਦੇ ਵਿੱਚ।
ਹਾਂਜੀ ਸਰ, ਪਹਿਲਾਂ ਇੱਕ ਦਸ ਤਰੀਕ ਨੂੰ ਡੇਢ ਕਰੋੜ ਦਾ ਪ੍ਰਾਈਜ਼ ਸੀ, ਫਸਟ ਪ੍ਰਾਈਜ਼।
ਜੀ। ਜੀ।
ਉਹਦੇ 'ਚ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ ਸਿਟੀ ਥਾਣੇ ਦੇ ਵਿੱਚ, ਉਹਨਾਂ ਨੂੰ ਚੌਥਾ ਇਨਾਮ ਲੱਗਿਆ ਪੰਜ ਹਜ਼ਾਰ ਦਾ।
ਜੀ।
ਇਹ ਆਪਦੀ ਟਿਕਟ ਕਲੇਮ ਕਰਾਉਣ ਆਏ ਨੇ।
ਤਾਂ ਲੋ ਜੀ, ਪੰਜਾਬ ਪੁਲਿਸ ਦੇ ਮੁਲਾਜ਼ਮ ਨੇ ਇਹਨਾਂ ਨੇ ਟਿਕਟ ਪਾਈ ਸੀ, ਜਿਹੜਾ ਕਿ ਪਹਿਲਾ ਇਨਾਮ ਡੇਢ ਕਰੋੜ ਸੀ, ਤਾਂ ਉਹਦੇ ਵਿੱਚੋਂ ਪੰਜ ਹਜ਼ਾਰ ਰੁਪਏ ਨਿਕਲੇ ਨੇ ਭਾਜੀ ਨੂੰ। ਹਾਂਜੀ, ਭਾਜੀ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮਨਦੀਪ ਮੇਰਾ ਨਾਂ ਜੀ।
ਕੀ ਕਹਿਣਾ ਚਾਹੋਗੇ, ਕਦੋਂ ਲਾਟਰੀ ਪਾਈ ਸੀ ਜੀ?
ਇਹ ਦਸ ਤਰੀਕ ਨੂੰ ਪਾਈ ਸੀ ਜੀ।
ਦਸ ਤਰੀਕ ਨੂੰ ਲਾਟਰੀ ਪਾਈ ਸੀ।
ਹਾਂਜੀ।
ਤਾਂ ਫਿਰ ਕਿੰਨੇ ਕੁ ਵਜੇ ਪਾਈ ਸੀ?
ਇਹ ਸਵੇਰ ਸਵੇਰ ਆਏ ਸੀਗੇ ਸੈਰ ਕਰਨ, ਉਦੋਂ ਲਾਟਰੀ ਪਾ ਕੇ, ਬੱਚੇ ਨਾਲ ਸੀ ਮੇਰੇ।
ਜੀ।
ਤੇ ਇਹ ਪੰਜ ਹਜ਼ਾਰ ਰੁਪਇਆ ਨਿਕਲਿਆ ਜੀ।
ਕਿੰਨੇ ਰੁਪਏ ਨਿਕਲੇ ਨੇ ਫਿਰ ਤੁਹਾਨੂੰ? ਪੰਜ ਹਜ਼ਾਰ ਰੁਪਏ ਨਿਕਲੇ।
ਹਾਂਜੀ।
ਕਦੋਂ ਤੋਂ ਲਾਟਰੀਆਂ ਪਾ ਰਹੇ ਹੋ?
ਬਸ ਜਦੋਂ ਟਾਈਮ ਲੱਗਦਾ ਪਾ ਲਈਦਾ ਜੀ, ਲੰਘਦੇ ਟੱਪਦੇ ਇਹਨਾਂ ਕੋਲ ਪਾ ਪਾ।
ਕਿੰਨੇ ਸਾਲ ਹੋ ਗਏ ਲਾਟਰੀਆਂ ਪਾਉਂਦੇ ਨੂੰ?
ਉਹ ਪੰਜ ਛੇ ਸਾਲ ਹੋ ਗਏ ਜੀ।
ਪੰਜ। ਕਦੋਂ ਨਿਕਲੀ ਹੈ ਪਹਿਲੇ ਵੀ ਲਾਟਰੀ?
ਹਾਂ, ਪਹਿਲਾਂ ਵੀ ਨਿਕਲਦੀਆਂ ਰਹਿੰਦੀਆਂ ਜੀ।
ਜੀ।
ਹਾਂਜੀ।
ਤਾਂ ਹੁਣ ਨਿਕਲੀ ਹੈ, ਕਿਹੋ ਜਿਹਾ ਲੱਗ ਰਿਹਾ?
ਵਧੀਆ ਲੱਗ ਰਿਹਾ ਜੀ।
ਵਧੀਆ ਲੱਗ ਰਿਹਾ।
ਹਾਂਜੀ।
ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਜਿਹੜੇ ਤੁਹਾਨੂੰ ਦੇਖ ਰਹੇ ਨੇ? ਪਾਣੀ ਚਾਹੀਦੀ ਲਾਟਰੀ?
ਵੀ ਲੋਟਰੀ ਪਾਉਣੀ ਚਾਹੀਦੀ, ਆਪਣੀ ਬੱਚਤ ਵਿੱਚੋਂ ਬੱਚਤ ਕਰਕੇ ਪਾਉਣੀ ਚਾਹੀਦੀ ਹੈ।
ਜੀ।
ਲੋਟਰੀ ਇੱਕ ਜਰੀਆ ਵਧੀਆ ਵੀ ਜੇ ਆਪਣੀ ਬੱਚਤ ਵਿੱਚੋਂ ਬੱਚਤ ਕਰਕੇ ਲੋਟਰੀ ਪਾਓ, ਜ਼ਰੂਰ ਪਾਓ।
ਜੀ।
ਹਰਬੰਸ ਲਾਟਰੀ ਵਾਲੇ ਵਧੀਆ ਕੰਮ ਹੈ ਇਹਦਾ, ਇਹਦੇ ਕੋਲ ਲੋਟਰੀਆਂ ਪਾਉਣੀਆਂ ਚਾਹੀਦੀਆਂ।
ਜੀ। ਮਾਹੌਲ ਨੂੰ ਵੇਖਦੇ ਹੋਏ ਲੱਗਦਾ ਲੋਕਾਂ ਕੋਲ ਪੈਸੇ ਜਿਹੜੇ ਕਿ ਕਮ ਹੋ ਗਏ ਨੇ, ਕਾਰੋਬਾਰ ਠੱਪ ਹੋ ਗਏ ਨੇ।
ਨਹੀਂ, ਬੱਚਤ ਆਪਣੀ ਬੱਚਤ ਵਿੱਚੋਂ ਕਰਕੇ ਨਾ ਵੀ ਲਾਟਰੀ ਨੂੰ ਇੱਕ ਨਾ ਆ- ਆਦਤ ਸੱਟਾ ਨਾ ਬਣਾਓ, ਆ ਬੱਚਤ ਵਿੱਚੋਂ ਕਰਕੇ ਉਹਨੂੰ ਕਰੋ ਵੀ ਯਾਰ ਇਹ ਜਿੰਨੀ ਬੱਚਤ ਕਰਕੇ ਉਹਦੇ ਵਿੱਚੋਂ ਟਿਕਟ ਲਓ।
ਉਹੀ ਕਹਿ ਰਿਹਾ ਵੀ। ਜੀ। ਜੀ। ਜੀ।
ਕਿਸਮਤ ਅਜਮਾਉਣੀ ਪਈ ਚਾਹੀਦੀ ਹੈ,
ਜੀ।
ਤੇਰੀ ਵਾਰੀ ਵਾਲੀ ਖੜ ਜਾ।
ਕਿਸਮਤ ਅਜਮਾਉਣੀ ਚਾਹੀਦੀ ਹਰ ਇੱਕ ਇਨਸਾਨ ਨੂੰ।
ਜੀ।
ਹਾਂਜੀ।
ਤਾਂ ਭਾਜੀ ਨੇ ਬਹੁਤ ਵਧੀਆ ਕ- ਗੱਲ ਕਹੀ ਹੈ, ਲਾਟਰੀ ਨੂੰ ਸੱਟਾ ਨਾ ਬਣਾਓ, ਬੱਚਤ ਵਿੱਚੋਂ ਜਿਹੜੀ ਕਿ ਲਾਟਰੀ ਪਾਓ।
ਕੁੜੀ ਦਾ ਜਨਮ ਦਿਨ ਸੀ ਤਾਂ ਕਹਿੰਦਾ।
ਤਾਂ ਗੱਲਬਾਤ ਕਰਦੇ ਹਾਂ ਦੂਜੇ ਜਿਹੜੇ ਜਿਨ੍ਹਾਂ ਨੂੰ ਪੰਤਾਲੀ ਹਜ਼ਾਰ ਰੁਪਏ ਦਾ ਇਨਾਮ ਨਿਕਲਿਆ, ਪੰਤਾਲੀ ਹਜ਼ਾਰ ਰੁਪਏ ਦਾ ਇਨਾਮ ਨਿਕਲਿਆ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਪ੍ਰਮੋਦ ਕੁਮਾਰ ਹੈ ਜੀ।
ਪਰ ਹਾਂਜੀ, ਕਿੰਨੇ ਰੁਪਏ ਦਾ ਇਨਾਮ ਨਿਕਲਿਆ ਜੀ?
ਪੰਤਾਲੀ ਹਜ਼ਾਰ ਦਾ।
ਕੀ ਕੰਮ ਕਰਦੇ ਹੋ ਜੀ ਤੁਸੀਂ?
ਮੈਂ ਕਰਿਆਨੇ ਸ਼ੋਪ ਹੈ।
ਕਿਰਾਨੇ ਸ਼ੋਪ। ਕਿੰਨੇ ਸਾਲਾਂ ਤੋਂ ਲਾਟਰੀ ਪਾ ਰਹੇ ਹੋ?
ਹਾਂਜੀ, ਤਕਰੀਬਨ ਅੱਠ ਦਸ ਸਾਲ ਤੋਂ ਹੋ ਗਏ ਜੀ।
ਦਸ ਸਾਲ ਹੋ ਗਏ। ਤਾਂ ਪਹਿਲੀ ਵਾਰ ਇਨਾਮ ਨਿਕਲਿਆ ਜੀ?
ਹਾਂਜੀ, ਪਹਿਲੀ ਵਾਰੀ ਇਹ ਪੰਤਾਲੀ ਹਜ਼ਾਰ ਨਿਕਲਿਆ ਜੀ।
ਤਾਂ ਕਿਹੋ ਜਿਹਾ ਲੱਗ ਰਿਹਾ?
ਬਹੁਤ ਵਧੀਆ ਜੀ। ਇਹ ਕੱਲ੍ਹ ਮੇਰੀ ਗੁੜੀਆ ਦਾ ਬਰਥਡੇ ਹੈਗਾ ਸੀ, ਗੁੜੀਆ ਨਾਲ ਆਈ ਸੀ ਤੇ ਉਦੋਂ ਯਾਨੀ ਕਿ ਉਹ ਕਹਿੰਦਾ ਕਿਹੜੀ ਪਾਣੀ ਹੈ, ਇੱਕ ਵਾਲੀ ਪਾਣੀ ਹੈ, ਛੇ ਵਾਲੀ ਪਾਣੀ ਜਾਂ ਅੱਠ ਵਾਲੀ ਪਾਣੀ ਹੈ?
ਜੀ।
ਮੈਂ ਕਿਹਾ ਤਿੰਨੋਂ ਲਾਟਰੀਆਂ ਪਾ ਦਿਓ ਜੀ।
ਜੀ।
ਉਹ ਅੱਠ ਵਾਲੀ ਦੇ ਵਿੱਚ ਲਾਟਰੀ ਮੈਨੂੰ ਪੰਤਾਲੀ ਹਜ਼ਾਰ ਰੁਪਏ ਨਿਕਲਿਆ।
ਪੰਤਾਲੀ ਹਜ਼ਾਰ ਰੁਪਏ ਦਾ ਇਨਾਮ ਨਿਕਲਿਆ। ਕੱਲ ਗੁੜੀਆ ਦਾ ਜਨਮ ਦਿਨ ਵੀ ਸੀ, ਤਾਂ ਕਿਹੋ ਜਿਹਾ ਲੱਗਿਆ ਜੀ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਕਦੇ ਸੋਚਿਆ ਸੋਚਿਆ ਸੀ ਵੀ ਮੈਨੂੰ ਨਿਕਲ ਸਕਦੀ ਹੈ ਜੀ?
ਗੁੱਡੀਆ ਦੀ ਕਿਸਮਤ ਹੈ, ਲੱਕ ਹੈ।
ਨਹੀਂ ਸੋਚਿਆ ਤਾਂ ਸੀ ਕਦੇ ਮਾਲਕ ਨੇ ਸੁਣੇਗਾ ਜੀ, ਇਹ ਤਾਂ ਮਾਲਕ ਨੇ ਹੁਣ ਕੱਲ ਸੁਣ ਲਈ ਹੈ ਜੀ।
ਜੀ, ਤਾਂ ਹਰਬੰਸ ਲਾਟਰੀ ਵਾਲੇ ਵਾਸਤੇ ਕੀ ਕਹਿਣਾ ਚਾਹੋਗੇ?
ਐਸ ਬਹੁਤ ਵਧੀਆ ਵੀਰ, ਇਹ ਸਾਡੀ ਗਲੀ ਵਿੱਚ ਪਹਿਲਾਂ ਇਹਨਾਂ ਨੂੰ ਇੱਕ ਕਰੋੜ ਰੁਪਇਆ ਨਿਕਲਿਆ ਸੀ, ਸਾਡੀ ਗਲੀ ਦੇ ਵਿੱਚ ਹੀ ਰਹਿੰਦਾ ਸੀ ਇਹ, ਤੇ ਇਹਦੇ ਕੋਲ ਅਸੀਂ ਲਾਟਰੀ ਜਦੋਂ ਇਹਨੇ ਸ਼ੁਰੂ ਕੀਤਾ ਲਾਟਰੀ ਬਹੁਤ ਪਾ ਰਹੇ ਇਹਨਾਂ ਕੋਲ।
ਜੀ ਜੀ। ਤਾਂ ਹਾਂਜੀ, ਭਾਜੀ ਨਾਲ ਗੱਲਬਾਤ ਕਰ ਰਹੇ ਨੇ। ਭਾਜੀ, ਕੀ ਕਹਿਣਾ ਚਾਹੋਗੇ, ਜਿਹੜੇ ਕਿ ਪਹਿਲੇ ਪੰਜ ਹਜ਼ਾਰ, ਪੰਤਾਲੀ ਹਜ਼ਾਰ, ਸਭ ਤੋਂ ਪਹਿਲਾਂ ਇੱਕ ਕਰੋੜ, ਫਿਰ ਸਵਾ ਦੋ ਲੱਖ, ਫਿਰ ਪੰਜ ਹਜ਼ਾਰ, ਫਿਰ ਪੰਤਾਲੀ ਹਜ਼ਾਰ ਰੁਪਏ ਦਾ ਇਨਾਮ ਨਿਕਲ ਗਿਆ ਜੀ, ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਹਾਂਜੀ
ਹਾਂਜੀ
ਹਾਂਜੀ ਸਰ, ਇਹ ਸਾਡੀ ਗਲੀ ਦੇ ਵਿੱਚ ਰਹਿੰਦੇ ਨੇ ਜੀ।
ਜੀ
ਠੀਕ ਹੈ ਸਰ। ਇਹ ਕੱਲ ਦੁਪਹਿਰੇ ਟਿਕਟਾਂ ਲੈ ਕੇ ਗਏ ਨੇ ਤਿੰਨ ਜੀ।
ਜੀ।
ਗੁੜੀਆ ਦਾ ਬਰਥਡੇ ਸੀ ਇਹਨਾਂ ਦੇ ਜੀ।
ਜੀ।
ਗੁੜੀਆ ਦਾ ਲੱਕ ਆ ਜੀ। ਪਹਿਲੀ ਗੱਲ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਜੀ ਫਾਜ਼ਿਲਕਾ ਨਿਵਾਸੀਆਂ ਦਾ, ਜਿਹੜਾ ਮੈਨੂੰ ਬਹੁਤ ਸਹਿਯੋਗ ਦੇ ਰਹੇ ਨੇ।
ਜੀ।
ਇਹਨਾਂ ਦੀ ਗੁੜੀਆ ਦਾ ਬਰਥਡੇ ਸੀ, ਇਹ ਜਦੋਂ ਟਿਕਟ ਲੈ ਕੇ ਗਏ ਨਾ ਜੀ, ਇਹਨਾਂ ਨੂੰ ਕਹਿ ਰਹੀ ਤੁਹਾਨੂੰ ਟਿਕਟ ਜ਼ਰੂਰ ਨਿਕਲੇਗੀ। ਜਦੋਂ ਇਹ ਟਿਕਟ ਲੈ ਕੇ ਗਏ, ਰਾਤ ਡਰਾ ਹੋਇਆ ਅੱਠ ਵਜੇ ਜੀ।
ਜੀ।
ਮੈਂ ਇਹਨਾਂ ਨੂੰ ਪਹਿਲੀ ਕਾਲ ਕੀਤੀ, ਮੈਂ ਕਿਹਾ ਬਾਈ ਤੁਹਾਨੂੰ ਪੰਤਾਲੀ ਹਜ਼ਾਰ ਦਾ ਪ੍ਰਾਈਜ਼ ਨਿਕਲ ਚੁੱਕਾ। ਇਹ ਬਹੁਤ ਖੁਸ਼ ਹੈ। ਕੁੜੀ ਦਾ ਉਧਰੋਂ ਜਨਮ ਦਿਨ ਮਨਾ ਰਹੇ ਸੀ, ਉਧਰੋਂ ਪੰਤਾਲੀ ਹਜ਼ਾਰ ਦਾ ਇਹਨਾਂ ਨੂੰ ਇਨਾਮ ਲਿਆ। ਇਹ ਗੁੱਡੀਆ ਦਾ ਲੱਕ ਆਈ।
ਜੀ।
ਮੈਂ ਸੁਨੇਹਾ ਦੇਣਾ ਚਾਹੁੰਦਾ ਫਾਜ਼ਿਲਕਾ ਨਿਵਾਸੀਆਂ ਨੂੰ ਵੀ ਵੱਧ ਤੋਂ ਵੱਧ ਲਾਟਰੀ ਪਾਓ, ਆਪਦੀ ਕਿਸਮਤ ਜ਼ਰੂਰ ਜਮਾਉਣੀ ਚਾਹੀਦੀ ਹੈ। ਲਾਟਰੀ ਇੱਕ ਸੱਟਾ ਨਹੀਂ, ਲੋਕ ਕਮੈਂਟ ਕਰਦੇ ਨੇ ਸਾਡੇ ਵਿੱਚ ਹੀ, ਇਹ ਝੂਠ ਮਾਰਦੇ ਨੇ, ਫੇਕ ਕਰਦੇ ਨੇ ਜੀ।
ਜੀ।
ਪਹਿਲਾਂ ਵੀ ਇੱਕ ਕਰੋੜ ਦਾ ਇਨਾਮ ਹਿੱਟ ਹੋਇਆ ਜੀ, ਉਸ ਤੋਂ ਬਾਅਦ ਸਵਾ ਦੋ ਲੱਖ ਲੱਗਾ ਜੀ, ਫਿਰ ਪੰਜ ਹਜ਼ਾਰ ਲੱਗਾ ਜੀ, ਰਾਤ ਪੰਤਾਲੀ ਹਜ਼ਾਰ ਰੁਪਇਆ ਹਿੱਟ ਹੋਇਆ ਜੀ ਸਾਡੀ। ਇਸ ਸਾਰੇ ਡੇਢ ਸੌ ਦੀਆਂ ਪੱਚੀ ਟਿਕਟਾਂ ਹੁੰਦੀਆਂ ਨੇ ਹਾਂਜੀ, ਛੇ ਰੁਪਏ ਦੀ ਟਿਕਟ ਆ ਜੀ, ਪੱਚੀ ਟਿਕਟਾਂ ਡੇਢ ਸੌ ਦੀ ਹੁੰਦੀਆਂ ਨੇ।
ਕਿਹੜੀ ਲਾਟਰੀ ਚੋਂ ਨਿਕਲਿਆ ਜੀ? ਜੀ।
ਉਹਦੇ ਵਿੱਚੋਂ ਇਹ ਪ੍ਰਮੋਦ ਕੁਮਾਰ ਨੇ ਜੀ ਸਾਡੇ ਮੁਹੱਲੇ ਦੇ, ਇਹਨਾਂ ਨੂੰ ਪੰਤਾਲੀ ਹਜ਼ਾਰ ਰੁਪਇਆ ਹਿੱਟ ਹੋਇਆ ਜੀ ਰਾਤ।
ਨਾ ਲਾਟਰੀ ਦਾ ਨਾਮ ਕੀ ਹੈ ਜੀ?
ਰਾਤ ਇਹ ਲਾਟਰੀ ਆਈ ਨਾਗਾਲੈਂਡ ਸਟੇਟ ਦੀ ਲਾਟਰੀ ਹੁੰਦੀ ਤੇ ਸਿੱਕਮ ਦੀ ਹੁੰਦੀ ਹੈ।
ਰੋਜ਼ ਨਿਕਲਦੀ ਹੈ ਜੀ ਇਹ ਲਾਟਰੀ?
ਹਾਂਜੀ, ਸਾਰੇ ਤਿੰਨ ਟਾਈਮ ਡੇਲੀ ਨਿਕਲਦੀ, ਇੱਕ ਵਜੇ ਡਰਾ ਹੁੰਦਾ ਜੀ, ਛੇ ਵਜੇ, ਅੱਠ ਵਜੇ।
ਤਾਂ ਭਾਜੀ ਨੂੰ ਪੰਤਾਲੀ ਹਜ਼ਾਰ ਰੁਪਏ ਦਾ ਨਾਮ ਇਨਾਮ ਨਿਕਲ ਚੁੱਕਿਆ ਹੈ। ਕੱਲ ਜਿਹੜੀ ਕਿ ਇਹਨਾਂ ਦੀ ਬਿਟੀਆ ਦਾ ਜਨਮ ਦਿਨ ਸੀਗਾ ਤੇ ਜਨਮ ਦਿਨ ਦੇ ਮੌਕੇ ਕਹਿੰਦੇ ਨੇ ਵੀ ਉਹਨਾਂ ਦੀ ਉਹਦੀ ਕਿਸਮਤ ਹੈ ਜਿਹੜਾ ਕਿ ਉਹਦੇ ਜਿਹੜਾ ਕਿ ਲੱਕ ਸੀਗਾ ਤੇ ਉਹਨੇ ਲਾਟਰੀ ਚੂਜ਼ ਕੀਤੀ ਸੀ ਤੇ ਪੰਤਾਲੀ ਹਜ਼ਾਰ ਰੁਪਏ ਦਾ ਇਨਾਮ ਨਿਕਲਿਆ।
ਅੱਗੇ ਆ ਜਾ, ਇੱਧਰ ਹੀ ਨਾ ਖੜਾ ਕਰ, ਲੱਕ ਕਰਕੇ ਬੁੜੀਆਂ ਤਰ੍ਹਾਂ ਉੱਥੇ ਖੜ ਜਾ, ਫੇਰ ਆਖੇਗਾ ਵੀਡੀਓ ਨਹੀਂ ਆ ਰਹੀ, ਖਰੇ ਆਨੇ ਕੱਢਣਗੇ।
ਤੇ ਇੱਥੇ ਪੁਲਿਸ ਮੁਲਾਜ਼ਮ ਨੂੰ ਜਿਹੜਾ ਕਿ ਪੰਜ ਹਜ਼ਾਰ ਰੁਪਏ ਦਾ ਇਨਾਮ ਨਿਕਲਿਆ, ਜਿਹੜੇ ਕਿ ਹਰਬੰਸ ਲੋਟਰੀ ਤੇ ਭੀੜ ਲੱਗਣੀ ਸ਼ੁਰੂ ਹੋ ਗਈ ਹੈ, ਵਧਾਈਆਂ ਤੇ ਵਧਾਈਆਂ ਆਣੀ ਸ਼ੁਰੂ ਹੋ ਗਈਆਂ।
ਆ ਜਾ ਨੇੜੇ, ਮੂੰਹ ਮਿੱਠਾ ਕਰਾਈਏ।
ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਵਧਾਈ ਦਿਓ ਤੇ ਤੁਸੀਂ ਵੀ ਆਪਦਾ ਲੱਕ ਅਜਮਾਓ। ਮੂੰਹ ਮਿੱਠਾ ਕਰਵਾਇਆ ਜਾ ਰਿਹਾ ਤੇ ਪਹਿਲੇ ਜਿਹੜੇ ਕਿ ਪੰਤਾਲੀ ਹਜ਼ਾਰ ਰੁਪਏ ਨਿਕਲੇ ਨੇ ਭਾਜੀ ਨੂੰ, ਉਹਨਾਂ ਦਾ ਮੂੰਹ ਮਿੱਠਾ ਕਰਾਇਆ ਜਾ ਰਿਹਾ ਤੇ ਫਿਰ ਜਿਨ੍ਹਾਂ ਨੂੰ ਪੰਜ ਹਜ਼ਾਰ ਰੁਪਏ ਨਿਕਲੇ ਨੇ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਤੇ ਤੋਸ਼ੇ ਖਵਾ ਕੇ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ। ਹਰਬੰਸ ਲਾਟਰੀ ਵਾਲੇ ਖੁਸ਼ੀਆਂ ਹੀ ਖੁਸ਼ੀਆਂ ਮਨਾ ਰਹੇ ਨੇ। ਫਾਜ਼ਿਲਕਾ ਦੇ ਵਿੱਚ ਹਰਬੰਸ ਲਾਟਰੀ ਵਾਲਿਆਂ ਨੇ ਆਪਦਾ ਨਾਮ ਚਮਕਾ ਲਿਆ ਹੈ, ਧਮਾਕੇ ਤੇ ਧਮਾਕੇ ਪਾਤੇ ਨੇ। ਜਲਦੀ ਤੋਂ ਜਲਦੀ ਤੁਸੀਂ ਵੀ ਪਹੁੰਚੋ ਹਰਬੰਸ ਲਾਟਰੀ ਮੈਰੀਆ ਬਾਜ਼ਾਰ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ?
ਸਰ ਮੈਂ ਇਹੀ ਕਹਿਣਾ ਚਾਹੁੰਦਾ ਜੀ, ਲਾਟਰੀ ਨੂੰ ਲਾਟਰੀ ਸਮਝ ਕੇ ਪਾਵਾਂਗੇ ਤਾਂ ਕਿਸਮਤ ਲੱਕ ਹੁੰਦੀ ਹੈ ਜੀ। ਜੇ ਉਹਨੂੰ ਕਹਾਂਗੇ ਲਾਟਰੀ ਪਾਈਏ ਨਹੀਂ ਨਿਕਲਦੀ, ਉਹਦੀ ਕਿਸਮਤ ਨਹੀਂ ਹੈਗੀ ਜੀ। ਲਾ
ਜਿਹੜੇ ਬੈਠੇ ਕਹੀ ਜਾਂਦੇ ਨੇ ਵੀ ਘਰੇ ਹੀ ਕਰਦੇ, ਮੇਰੀ ਲਾਟਰੀ ਨਿਕਲਦੀ ਨਿਕਲਦੀ ਨਹੀਂ, ਪਾਉਂਦੇ ਹੈ ਨਹੀਂ
ਸਰ ਉਹ ਪਾਉਂਦੇ ਨਹੀਂ, ਉਹ ਘਰੇ ਬੈਠੀ ਸਕੀਮਾਂ ਬਣਾਈ ਜਾਂਦੇ ਨੇ ਵੀ ਲਾਟਰੀ ਪਾਈਏ ਜਾਂ ਨਾ ਪਾਈਏ। ਇੱਥੇ ਆਉਂਦੇ ਨੇ ਜੀ, ਇਹ ਡੇਢ ਸੌ ਦੀ ਲਾਟਰੀ ਹੈ, ਕਈ ਨਹੀਂ ਲੈਂਦੇ, ਜਿਹੜੇ ਲੈ ਕੇ ਜਾਂਦੇ ਨੇ ਉਹਨਾਂ ਨੂੰ ਪ੍ਰਾਈਜ਼ ਵੀ ਹਿੱਟ ਹੋ ਰਹੇ ਨੇ ਹਾਂਜੀ।
ਜੀ। ਤਾਂ ਭਾਜੀ ਨੇ ਤਾਂ ਕਾਲੀ ਐਨਕ ਲਾ ਲਈ, ਆਪਾਂ ਵੀ ਲਾ ਲਈ ਹੁਣ ਕਾਲੀ ਐਨਕ ਟੋਰ ਸ਼ੋਰ ਨਾਲ। ਪੈਸੇ ਇੱਥੋਂ ਲੈ ਜਾਈਏ, ਡੇਢ ਸੌ ਰੁਪਏ ਲਿਆਓ, ਤੇ ਪੰਤਾਲੀ ਹਜ਼ਾਰ, ਸਵਾ ਲੱਖ, ਦੋ ਲੱਖ, ਕਰੋੜ ਰੁਪਏ ਦੇ ਭਾਜੀ ਵੱਲੋਂ ਕਰੋੜਪਤੀ ਲੱਖਪਤੀ ਬਣਾਏ ਜਾ ਰਹੇ ਨੇ।
ਅਗਲਾ
ਜਲਦੀ ਤੋਂ ਜਲਦੀ ਪਹੁੰਚੋ ਹਰਬੰਸ ਲਾਟਰੀ।
ਅਗਲਾ।
ਭਾਜੀ, ਅੱਗੇ ਕਿਹੜੀ ਲਾਟਰੀ ਆ ਗਈ ਹੈ?
ਹਾਂਜੀ ਸਰ, ਇਹ ਤੋਂ ਬਾਅਦ ਚੌਵੀ ਤਰੀਕ ਨੂੰ ਇਹ ਢਾਈ ਕਰੋੜ ਦਾ ਇਨਾਮ ਹੈ, ਗਰੰਟਡ ਇਨਾਮ ਹੈ ਜੀ।
ਜੀ।
ਇਹ ਗਰੰਟਡ ਇਨਾਮ ਪੰਜ ਸੌ ਦੀ ਟਿਕਟ ਹੈ ਜੀ।
ਜੀ।
ਹਾਂਜੀ ਸਰ, ਇਹ ਢਾਈ, ਹਾਂਜੀ ਸਰ, ਇਹ ਚੌਵੀ ਪੰਜ ਦੋ ਹਜ਼ਾਰ ਪੱਚੀ ਨੂੰ ਇਹਦਾ ਇਨਾਮ ਅੱਠ ਵਜੇ।
ਇਹ ਕਦੋਂ ਨਿਕਲਣੀ ਹੈ ਜੀ? ਤਾਂ ਨਵੀਂ ਲਾਟਰੀ ਆ ਗਈ ਹੈ ਜੀ। ਇਹ ਕਿਹੜੀ ਲਾਟਰੀ ਹੈ ਜੀ?
ਇਹ ਸਰ ਨਾਗਾਲੈਂਡ ਸਟੇਟ ਦੀ ਲੋਟਰੀ ਆਉਂਦੀ ਡੀਆਰ ਵਾਲੀ, ਗਰੰਟਡ ਇਨਾਮ ਹੈ ਜੀ, ਵਿਕੀਆਂ ਟਿਕਟਾਂ ਚੋਂ ਢਾਈ ਕਰੋੜ।
ਜੀ, ਤਾਂ ਪਹੁੰਚੋ ਫਟਾਫਟ ਹਰਬੰਸ ਲੋਟਰੀ ਤੇ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਤੁਹਾਡਾ ਆਪਣਾ ਚੈਨਲ। ਭਾਜੀ, ਇੱਕ ਵਾਰੀ ਕੰਟੈਕਟ ਕੰਟੈਕਟ ਨੰਬਰ ਤੁਹਾਡਾ ਜ਼ਰੂਰ ਦੱਸ ਦਿਓ।
ਸਰ, ਸਾਡਾ ਕੰਟੈਕਟ ਨੰਬਰ ਹੈ ਅਠਾਨਵੇਂ ਸੱਤ ਸੌ ਸਤੱਤਰ ਛਿਆਸੀ ਛੇ ਸੌ ਤਰਵੰਜਾ, ਮੇਰੀਆ ਬਾਜ਼ਾਰ ਫਾਜ਼ਿਲਕਾ, ਨੇੜੇ ਮੋਹਰ ਸਿੰਘ ਕਬਾੜੀਆ ਜੀ।
ਜੀ।
ਹਾਂਜੀ।
ਤਾਂ ਇਸੇ ਤਰ੍ਹਾਂ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਤੁਹਾਡਾ ਆਪਣਾ channel RB live media, ਤੁਹਾਡਾ ਆਪਣਾ ਚੈਨਲ।